ਹਾਂਜੀ, ਕੀ ਹਾਲ ਨੇ ਬਈ? ਹੋਰ ਘਰ ਪਰਿਵਾਰ, ਜਾਨਵਰ ਵਗੈਰਾ ਸਾਰਿਆਂ ਦੇ ਬਈ ਘੈਂਟ ਨੇ। ਤੇ ਆ ਗਏ ਬਈ ਆਪਾਂ ਇੱਧਰਲੇ ਘਰੇ, ਆ ਕੇ ਕਬੂਤਰਾਂ ਦਾ ਖੁੱਡਾ ਹੀ ਖੋਲ ਲਿਆ ਪਹਿਲਾਂ ਹੁਣ ਸਾਰੀ ਆਪਾਂ ਦਾ। ਤੇ ਦੋਨੇ ਬੱਚੇ ਜਿਹੇ ਡਾਈਏ, ਲਾਲ ਤੇ ਚਿੱਟਾ ਜਿਹਾ। ਇੱਕ ਉੜ ਗਿਆ ਹੋਰ। ਦੇਖੀ ਜਾਊ ਬਈ, ਬਹਿ ਜਾਂਦੇ ਦੋ ਕੁ ਮਿੰਟ, ਲਾਈਟਾਂ ਲੂਟਾਂ ਕਰਦੀ ਆ ਬੰਦ। Kabootar ਵੀ ਕੱਢਾਂਗੇ ਚਿੱਟੀਆਂ ਦਾ, ਉਹਦੇ ਬਾਹਰੇ ਉਡਾਵਾਂਗੇ। ਇੱਕ ਨਾਲ ਬੱਚਾ ਹੋਰ ਨਿਕਲ ਗਿਆ, ਉਹ ਵੀ ਤੇਜ਼ ਸੀਗਾ। ਮੈਂ ਚੱਲ ਨਿਕਲ ਗਿਆ, ਕੋਈ ਗੱਲ ਨਹੀਂ। ਹੁਣ ਆਪਾਂ ਚਾਬੀ ਚੱਕ ਲਈਏ ਉਹਦੀ, Kabootar ਕੱਢਾਂਗੇ ਬਾਹਰੇ। ਕਮਾਲ ਉਹ ਕੱਢ ਦਾਂਗੇ, ਚੀਨਾ ਕੱਢ ਦਾਂਗੇ ਹੈਂ, ਤੇ ਚਿੱਟੀਆਂ ਦਾ ਕੱਢ ਦਾਂਗੇ। ਫਿਰ ਬੈਠੇ ਰਹਿਣੇ ਆ, ਦੇਖਣਾ ਪੈਂਦਾ। ਹੁਣ ਡਾਈਏ ਬਈ, ਇੱਕ ਮਿੰਟ। ਦੇਖਣਾ ਪੈਂਦਾ। ਚਿੱਟਾ ਇਹਦਾ ਪਹਿਲਾਂ ਹੀ ਉੱਡ ਗਿਆ ਸੀ ਬਈ ਆਪਣਾ, ਤੇ ਦੂਜਾ ਆਪਾਂ ਹੁਣ ਡਾ ਤਾ। ਚੈੱਕ ਕਰੋ, ਚੈੱਕ। ਇਹ ਆ ਫਿਰਦਾ ਚਿੱਟਾ ਜਿਹਾ ਨਾਲ, ਇੱਕ ਆਪਾਂ ਪਹਿਲਾਂ ਹੀ ਡਾਤਾ ਸੀ। ਇਹ ਉੱਡਿਆ ਨਹੀਂ ਵਿਚਾਰਾ ਕਦੇ ਇੰਨਾ, ਹੁਣ ਤਾਂ ਕਦੇ ਆ ਫਿਰਦਾ। ਕਰੋ ਚੈੱਕ, ਕਦੇ ਨਹੀਂ ਉੱਡਿਆ ਇੰਨਾ ਤਾਂ ਇਹ ਜਿੰਨਾ ਅੱਜ ਅੱਜ ਪਹਿਲੀ ਵਾਰ ਆਇਆ ਚਿੱਟਾ ਜਿਹਾ ਤਾਂ ਸੱਚ। ਦੇਖਦੇ ਹਾਂ ਕੀ ਬਣਦਾ ਇਹਦਾ, ਕੀ ਦਿਖਾਉਂਦਾ ਯੁਰਕਾ ਉਹਦਾ। ਉਹ ਕੱਢਦੀ ਹੈ ਚਿੱਟੀਆਂ ਦੇ ਨੂੰ ਇੱਥੇ। ਜਾ ਵਗ ਜਾ। ਹੁਣ ਜਾਂਦਾ ਤਾਂ ਕਿੱਧਰ ਆ ਇੰਨਾ ਦਾ ਆਪਾਂ ਨੂੰ ਪਤਾ ਹੀ ਆ ਵੀ ਆਊਗਾ ਤਾਂ ਉਰੀ ਗੱਲ ਕਰ। ਬੈਠ ਬੂਠ ਕੇ ਨਾ ਆਏ ਬਟ ਔਖਾ ਹੋ ਜੂ। ਲਾਲ ਜਿਹਾ ਲਾਲ ਜਿਹਾ ਦੇ ਨਾਲ ਹੀ ਫਿਰਦਾ ਹਨਾ। ਚੱਲ ਮਾੜਾ ਜਿਹਾ ਮੈਂ ਬਈ ਲਾ ਲਾਂ ਬੱਚਾ ਯਾਰ, ਆਪਣਾ ਹੋਰ ਹੀ ਕਿਸੇ ਪਾਸੇ ਨਾ ਬਹਿ ਜੇ ਬੱਚਾ ਜਾ ਫਿਰਦਾ। ਫਿਰ ਲਾ ਲਾਂ ਮਾੜਾ ਜਿਹਾ ਮੈਂ, ਫਿਰ ਕਰਦਾ ਵੀਡੀਓ ਕੰਟੀਨਿਊ। ਆਪਾਂ ਆਪਣੇ ਦੋ ਬੱਚੇ ਤਾਂ ਬਿਠਾ ਲਿਆ, ਚਿੱਟਾ ਆਪਣਾ ਪਹਿਲਾਂ ਉੱਡ ਗਿਆ ਤੀ, ਚੱਲ ਬੈਠਣ ਤੇ ਆ ਗਿਆ। ਡਾਉਣੇ ਡੂਣੇ ਤਾਂ ਕਿਹੜੇ ਹੁੰਦੇ ਨੇ ਹੁਣ ਆਪਾਂ ਹੁਣ ਤਾਂ ਬਸ ਲਾਉਣੇ ਨੇ। ਉਹ ਉਹ ਖੁੱਡੇ ਚੋਂ ਹੀ ਨਿਕਲ ਗਿਆ। ਇੰਨੀ ਇਹਦੀ ਸਲਾਹ ਹੈ ਨਹੀਂ ਸਾਡੇ ਡਾਉਣ ਦੀ, ਕਿਉਂਕਿ ਕਬੂਤਰ ਵਾਲੇ ਘਰੋਂ ਤਾਂ ਮੈਂ ਮਿੱਥ ਗਿਆ ਸੀ, ਮੈਂ ਤੀਜਾ ਡਾਵਾਂਗੇ, ਪਰ ਕਬੂਤਰ ਵਾਲੇ ਉੱਡਣ ਕਰਕੇ ਮੈਂ ਉਹ ਛੱਡ ਮਹਾਂ ਚੱਲ ਛੱਡਦੇ ਨਹੀਂ ਹੈਗੇ ਯਾਰ ਹੁਣ ਬਹੁਤ ਮਹਾਂ ਕਬੂਤਰ ਵਾਲੇ ਉੱਡ ਉੱਡ ਲੂਗਾ। ਹੁਣ ਬਹਿ ਗਿਆ ਛਤਰੀ ਤੇ, ਹੁਣ ਤਾਂ ਕੋਈ ਚੱਕਰ ਨਹੀਂ ਹੈਗਾ। ਆਪਾਂ ਨੂੰ ਦੋ ਬੱਚੇ ਰਹਿ ਗਏ ਹੁਣ ਆਪਣੇ, ਤਿੰਨ ਵਾਂਗੂ ਤਾਂ ਲੱਗ ਗਏ ਖੁੱਡੇ ਛਾਤਰੀ ਤੇ, ਕਹਿਣ ਦਾ ਮਤਲਬ ਹੁਣ ਤਾਂ ਦੋ ਹੀ ਰਹਿ ਗਏ, ਦੋ ਵੀ ਲਾ ਲਾਂਗੇ ਹੌਲੀ ਹੌਲੀ, ਕੋਈ ਚੱਕਰ ਨਹੀਂ ਦੋਵਾਂ ਦਾ ਵੀ ਆਪਾਂ ਨੂੰ। ਪਹਿਲੀ ਵਾਰ ਕਰਕੇ ਉੱਡਿਆ ਤਾਂ ਬੱਤੀ ਐਂ ਜੀ ਡਿੱਗਦਾ ਡਿੱਗਦਾ ਇੱਧਰ ਉੱਧਰ ਜੇ ਤਰੀ ਵੀ ਤਾਂ ਭੜਕਾਵਾਂ ਜਿਹਾ ਵਾਂਗੂ ਦੇਈ ਜਾਂਦਾ ਸੀ। ਮੁੰਡਾ ਇੱਧਰ ਗੁਆਂਢੀ ਆ ਆਪਣਾ, ਇੱਧਰੋਂ ਨੀਤੀ ਆ। ਤੇ ਬਾਕੀ ਕੋਈ ਨਾ ਦੇਖਦੇ ਆ ਕੀ ਸਿਸਟਮ ਆ, ਕੀ ਸਮਾਂ ਯਾਰ ਬਣਦਾ। ਤੇ ਕਬੂਤਰਾਂ ਨੂੰ ਦਾਣੇ ਦੂਣੇ ਵੀ ਸ਼ੈ ਪਾਉਣੇ ਆ ਬਈ ਆਪਾਂ, ਤਾਂ ਕਰਕੇ ਬਣਾਉਣੇ ਆ ਕੋਈ ਜਾਲ। ਹਾਂ ਇਹਨੂੰ ਬਿਠਾ ਲਈਏ ਚੱਲ, ਜਦੋਂ ਕਬੂਤਰ ਬਾਰੇ ਬੂਰੇ ਕੱਢਦੇ ਆ, ਅਸੀਂ ਤਾਂ ਵੱਡੇ ਖੁੱਡੇ ਵਾਲਿਆਂ ਨੂੰ ਹੀ ਪਾਉਣੇ ਨੇ ਦਾਣੇ ਇਕੱਲਿਆਂ ਨੂੰ, ਹੋਰ ਕਿਸੇ ਨੂੰ ਨਹੀਂ ਪਾਉਣੇ। ਤੇ ਉਦੋਂ ਕਰਦੇ ਆ ਵੀਡੀਓ ਕੰਟੀਨਿਊ ਉਹਦਾ। ਇੱਕ ਨਾ ਕਬੂਤਰ ਫਿਰਦਾ ਯਾਰ ਕੱਲ੍ਹ ਦਾ, ਤੁਹਾਨੂੰ ਦਿਖਾਉਣਾ ਮੈਂ, ਸੁੰਨਾ ਗਾ ਉਹ ਲਾਲ ਲਾਲ ਰੱਤਾ ਜਿਹਾ ਕਬੂਤਰ, ਹਰੀ ਬਾਗਲਾ ਉਹਦੀ। ਤੇ ਇਹ ਇਹ ਆ ਜਾਂਦਾ, ਇਹ ਆ ਆਉਂਦਾ, ਉਹ ਮੁੜ ਗਿਆ ਪਰਾਂ ਨੂੰ ਮੁੜ ਗਿਆ ਬਾਈ। ਜਦੋਂ ਰਾਹ ਆਊਗਾ ਮੈਂ ਤੁਹਾਨੂੰ ਦਿਖਾਊਂਗਾ ਕਿਹੜਾ ਮਾਰੂਗਾ ਚੱਕਰ ਤਾਂ। ਉਹ ਉਹ ਬੇਰੀ ਦੇ ਉੱਪਰ ਦੀ ਜਾਂਦਾ, ਉਹ ਜਾਂਦਾ ਉਹ ਜਾਂਦਾ, ਸ਼ਾਇਦ ਦਿਖਿਆ ਹੋਵੇ ਤੁਹਾਨੂੰ ਥੋੜ੍ਹਾ ਥੋੜ੍ਹਾ। ਕੱਲ੍ਹ ਦੇ ਹੈਪੀ ਹੋਰੀ ਲੱਗ ਰਹੇ ਨੇ ਮੈਨੂੰ ਵੀ, ਜਦੋਂ ਹੱਥ ਨੇ ਮੈਂ ਦਾਣੇ ਪਾਉਣਾ ਆ, ਮੈਨੂੰ ਉਦੋਂ ਪਤਾ ਸੁੰਨਾ ਗਾ। ਮੈਂ ਇਹਨੂੰ ਹੈਪੀ ਨੂੰ ਪੁੱਛਿਆ, ਮੈਂ ਕੀ ਗੱਲ ਹੋ ਗਈ ਓਏ ਕਿਵੇਂ? ਕਹਿੰਦਾ ਕੁਛ ਨਹੀਂ ਹੋਇਆ ਮੈਨੂੰ, ਕਹਿੰਦਾ ਆਪਣਾ ਬਚੇ ਬੈਠਣਾ ਆ। ਤੇ ਚੱਲ ਬੋਲਿਆ ਨਹੀਂ ਸਮਾਰ ਕੇ ਲਾਹੀ ਜਾਂਦੀ, ਚੱਲ ਆਪਾਂ ਨੂੰ ਨਹੀਂ ਪਤਾ ਇਹਦੇ ਵੀ ਉੜੇ ਫਿਰਦੇ ਸੀ, ਕਾਹ ਸੀ ਉੜੀ ਫਿਰਦੀ ਸੀ ਗੱਲ, ਹੱਥ ਨੇ ਉੱਡ ਗਈ ਸੀਗੀ। ਤੇ ਮੈਂ ਹੁਣ ਪੁੱਛ ਹੁਣ ਜਦੋਂ ਆਇਆ ਕਰੋ ਮੈਂ ਕਿਵੇਂ ਕੀ ਵੱਢਦੀ, ਕਹਿੰਦਾ ਇੱਕ ਤਾਂ ਮੇਰੀ ਕਬੂਤਰੀ ਉੜ ਗਈ ਸੀ ਕਾਲ ਸਿਰੀ, ਇਹ ਕਹਿੰਦਾ ਕਬੂਤਰ ਸੁੰਨਾ, ਕਹਿੰਦਾ ਮੇਰੇ ਬਹਿੰਦਾ ਬਹਿੰਦਾ ਕਬੂਤਰੀ ਲਮਕ ਜਾ ਕਰੇ ਕਹਿੰਦਾ ਛਤਰੀ ਤੋਂ, ਤਾਂ ਕਰਕੇ ਤੜਕਿਆ, ਕਹਿੰਦਾ ਹੁਣ ਉੜਿਆ ਫਿਰਦਾ। ਮੈਂ ਠੀਕ ਹੈ। ਆਹ ਕਬੂਤਰ ਆਪਣੇ ਇੱਥੇ ਬੈਠੇ ਨੇ, ਬੱਚਾ ਆਪਣਾ ਫਿਰਦਾ ਬਾਈ, ਬਹਿ ਜੂਗਾ ਦਸ ਦੋ ਚਾਰ ਮਿੰਟਾਂ ਤੱਕ। ਹੁਣ ਤਾਂ ਬਸ ਸਿੱਧੇ ਹੀ ਕਰਨੇ ਨੇ, ਕਹਿਣ ਦਾ ਮਤਲਬ ਵੀ ਲਾਉਣੇ ਨੇ ਛਤਰੀ ਤੇ, ਉਸ ਤੋਂ ਬਾਅਦ ਖੋਲਾਂਗੇ ਇਹਨਾਂ ਨੂੰ ਮੂਹਰੇ ਫਰਵਰੀ ਫਰਵਰੀ 'ਚ ਪੱਟ ਪੁੱਟ ਕੇ ਚੰਗੀ ਤਰੀਕੇ ਨਾਲ।
ਹੁਣ ਹੁਣ ਨਹੀਂ ਇਹਨਾਂ ਨੂੰ ਖੋਲਦੇ, ਬਸ ਲਾਉਣੇ ਲਾਉਣੇ ਨੇ, ਦੋ ਰਹਿ ਗਏ ਬਸ। ਆਹ ਜਿਹੜੇ ਉਹਨਾਂ ਥੱਲੇ ਬੈਠੇ ਨੇ ਤਾਂ ਹਾਲੇ ਤਾਂ ਉਹ ਤਾਂ ਲੱਗ ਹੀ ਗਏ ਇੱਕ ਤਰ੍ਹਾਂ ਦੇ, ਉੜ ਕੇ ਆ ਗਏ। ਆਹ ਫਿਰਦਾ ਬਾਈ Kabootar ਹੁਣ, ਆਹ ਜਾਂਦਾ, ਇਹ ਆ ਜਾਂਦਾ ਹੈਗਾ। ਹਰੀ ਬਾਗੜਾ ਦੀ ਲਾਲ ਰੱਤਾ ਬੱਚਾ ਹੈਗਾ, ਬੱਚਾ ਜਿਹਾ ਹੀ, ਐਡਾ ਕੋਈ Kabootar ਵੀ ਨਹੀਂ ਵੱਡਾ। ਆ ਜਾਂਦਾ ਹੈਗਾ। ਇਹ ਛਤਰੀ ਤੇ ਇੱਧਰ ਆਊਗਾ, ਉਹ ਆ ਗਿਆ, ਹੋ ਜਾਂਦਾ ਆ ਬਣਾ ਆ ਗਿਆ। ਤੇ ਦੇਖਦੇ ਆ ਬਸ। ਉਹ ਬਾਈ ਛੇ ਵੱਜ ਗਏ ਯਾਰ, ਅੱਜ ਤਾਂ ਛੇ ਵਜੇ ਆਇਆ ਹੁਣ ਮੈਂ, ਤੁਸੀਂ ਆਪ ਹੀ ਦੇਖ ਲਓ। ਬਾਹਰਲੀ ਲਾਈਟ ਲਾ ਦਵਾਂ ਪਹਿਲਾਂ ਤਾਂ, ਇੱਕ ਮਿੰਟ ਯਾਰ। ਦੇਖੋ ਬਈ, ਪਹਿਲਾਂ ਬਾਹਰ ਹੀ ਲਾਈਟ ਲਾਈ ਹੈ ਤੇ ਹੁਣ Kabootar ਕੱਢਦਾ ਮੈਂ ਬਾਹਰੇ ਖੁੱਡੇ ਚੋਂ। ਦਾਣੇ ਤਾਂ ਬਾਹਰ ਹੀ ਪਾਵਾਂਗੇ ਇਹਨਾਂ ਨੂੰ, ਅੰਦਰ ਨਹੀਂ ਪਾਉਂਦੇ। ਇਹਨਾਂ ਨੂੰ ਤਾਂ ਦਾਣੇ ਬਾਹਰ ਹੀ ਪਾ ਦਾਂਗੇ, ਉਰੀ ਖਾ ਲੈਣਗੇ ਬਸ ਬਾਈ ਕੇ ਜੇ ਆਪਦੇ ਹਿਸਾਬ ਦੇ ਨਾਲ। ਐਂ ਲੇਟ ਹੋਣ ਲੱਗ ਗਿਆ ਯਾਰ ਹੁਣ ਮੈਂ। ਤੁਸੀਂ ਆਪ ਹੀ ਦੇਖ ਲਓ ਹੁਣ ਕਿੰਨਾ ਹਨੇਰਾ ਹੋ ਰਿਹਾ ਬਈ। ਕੋਈ ਹੈਗਾ ਟਾਈਮ ਕਬੂਤਰਾਂ ਨੂੰ ਦਾਣੇ ਪਾਉਣ ਦਾ? ਹੁਣ ਹੁਣ ਪਾਉਣਾ ਦਾਣੇ। ਅੱਜ ਉਰੇ ਬੈਠੇ ਨੇ, ਚੱਲ ਕੋਈ ਨਾ ਉਹਨੂੰ ਵੀ ਪਾਵਾਂਗੇ। ਇਹਨਾਂ ਨੂੰ ਛੋਲੇ ਸਾਲੇ ਪਾ ਦਈਏ। ਆ ਵੀ ਬੈਠੇ ਨੇ, ਇਹਨਾਂ ਨੂੰ ਵੀ ਰੱਖ ਦਈਏ ਛੋਲੇ। ਇੱਕ ਮਿੰਟ ਬਾਈ, ਛੋਲੇ ਚੱਕ ਲਈਏ ਯਾਰ। ਆਹ ਹੀਟਰ ਨਾਲ ਪਾਣੀ ਤੱਤਾ ਕਰਨਾ ਧਰਿਆ, ਪਾਣੀ ਵੀ ਤੱਤਾ ਪਾਵਾਂਗੇ, ਨਿੱਘਾ ਜਿਹਾ ਪਾਣੀ ਪਾ ਦਾਂਗੇ ਯਾਰ। ਮੈਂ ਠੰਡਾ ਬਾਹਲਾ ਕਾਹਨੂੰ ਪਾਣੀ ਪਾਉਣਾ, ਚੱਕਰ ਪੈ ਜਾਂਦਾ ਜਾਨਵਰ ਦਾ। ਆਹ ਲੱਖੀ ਦੇ ਚੀਨਾ ਜਿਹਾ ਤਾਂ ਆਈ ਨਹੀਂ ਹੈਗੇ ਬਾਹਰੇ, ਪਤਾ ਬਾਈ। ਚੱਕੋ ਬਈ, ਉਹ ਲੜੀ ਜਾਂਦੇ ਨੇ ਇਹ, ਦਾਣੇ ਤਾਂ ਦੀਂਦੀ ਨੇ। ਕਣਕ ਵੀ ਇਹਨਾਂ ਨੂੰ ਯਾਰ ਐਂ ਪਾ ਦਈਏ ਮੁੱਠੀ ਭਰ ਕੇ, ਬਸ ਇੰਨੇ ਕੁ ਜੇ ਰੱਜ ਜਾਣਗੇ। ਚੱਕ ਭਾਈ, ਛਕੋ ਛੋਲੇ ਨਾ ਇਹ ਕਣਕ ਇਹਨੂੰ ਖਾ ਲੈਣ ਦੇ ਯਾਰ, ਨਹੀਂ ਫਿਰ ਹਨੇਰਾ ਫੇਰ ਪਊਗਾ, ਫਿਰ ਖਾਣੇ ਨੇ ਇਹਨਾਂ ਨੇ। ਲੇਟ ਹੋ ਗਏ ਯਾਰ ਅੱਜ ਤਾਂ ਬਈ ਖਾਸਾ। ਇਹਦਾ ਔਖਾ ਇਹਨਾਂ ਦਾ ਸਿਸਟਮ ਤੇ ਮੇਰੇ ਘਰ ਹੈਗੇ ਪੰਜ ਹੀ ਨੇ, ਇਹ ਬਾਹਲੇ ਹੁਣ ਤਾਂ ਚੱਕਰ ਬਾਹਲਾ ਪੈ ਜੇ। ਇੰਨੇ ਕੁ ਚੱਲ Kabootar ਰੱਜ ਲੈਂਦਾ, ਦੀਦਾ ਨਹੀਂ ਇਹਨਾਂ ਨੂੰ। ਦਾਣੇ ਦੂਣੇ ਪਾ ਦੇ, ਇੰਨੇ ਖਾ ਰੱਜ ਲੈਣਗੇ। ਅੱਜ ਤਾਂ ਬਾਹਲਾ ਲੇਟ ਹੋ ਗਿਆ ਅੱਜ। ਆ ਤਾਂ ਮੈਂ ਸੁਨੇਹਾ ਗਿਆ ਸੀ, ਮੈਨੂੰ ਕੰਮ ਹੋ ਗਿਆ ਬਸ, ਫਿਰ ਮੈਨੂੰ ਮੁੜ ਮੁੜਨਾ ਪੈ ਗਿਆ, ਨਹੀਂ ਇਹਨਾਂ ਦਾ ਮੈਂ ਸੁਨੇਹਾ ਹੀ ਨਿਬੇੜ ਜਾਂਦਾ। ਤਾਂ ਕਰਕੇ ਚੱਕਰ ਪੈਂਦਾ ਬਾਈ। ਬਸ ਇਹ ਰੱਜ ਲੈਣਗੇ ਯਾਰ ਇੰਨੇ ਨਾਲ, ਹੋਰ ਕੋਈ ਚੱਕਰ ਨਹੀਂ। ਮੇਨ ਮਕਸਦ ਇਹਨਾਂ ਦਾ ਰਜਾਉਣਾ, ਆਪਾਂ ਵੀ ਰਜਾਉਣੇ ਨੇ ਜਾਨਵਰ। ਛੋਲੇ ਸਾਲੇ ਪਾ ਦੇ, ਬਾਕੀ ਤੜਕੇ ਉਤਰ ਕੇ ਖਾ ਲੈਣਗੇ। ਜਿਹੜੇ ਰਹਿਣਗੇ ਵੀ ਐਂ ਵੀ ਖਾਧੇ ਨਹੀਂ ਗਏ ਤਾਂ ਉਹ ਤੜਕੇ ਖਾ ਲੈਣਗੇ, ਉਹਦਾ ਐਡਾ ਵੀ ਕੋਈ ਚੱਕਰ ਨਹੀਂ ਹੈਗਾ। ਹੁਣ ਆਪਾਂ ਨੂੰ ਆਹ ਲਾਲ ਜਿਹਾ ਦਾ Kabootar ਆ, ਬਹੁਤ ਡਬਲ ਬਣੂਗਾ ਇਹ ਬਈ। ਆਹ ਫਿਰਦਾ ਜਿਹੜਾ, ਉਹਨਾਂ ਦਾ ਦੇਖ ਲਾਂ ਮੈਂ ਕੀ ਸਮਾਚਾਰ ਆ। ਲਓ ਬਈ, ਦੋਨੇ ਕੁ ਖੁੱਡਿਆਂ 'ਚ ਧਰੇ ਗਏ ਦਾਣੇ, ਹੁਣ ਆਹ ਖੁੱਡਿਆਂ 'ਚ ਰਹਿ ਗਏ, ਇਹਨਾਂ ਨੂੰ ਵੀ ਧਰ ਦਈਏ ਯਾਰ। ਪਾਣੀ ਵੀ ਇਹਨਾਂ ਨੂੰ ਧਰਾਂਗੇ ਨਿੱਘਾ। ਦੇਖੋ ਕਿਵੇਂ ਪੈਂਦੇ ਨੇ ਟੁੱਟ ਟੁੱਟ ਕੇ।
ਇਹ ਐਂ ਪਾਉਣੇ ਪੈਂਦੇ ਨੇ ਫਿਰ ਇਹਨਾਂ ਨੂੰ, ਫਿਰ ਖਾਂਦੇ ਨੇ। ਨਹੀਂ ਇਹ ਖਾਂਦੇ ਨਹੀਂ ਸਹੀ ਢੰਗ ਨਾਲ, ਨੁਕਸਾਨ ਕਰਦੇ ਨਹੀਂ ਤਾਂ ਫਿਰ ਇਹ। ਤੁਹਾਨੂੰ ਆਪ ਹੀ ਦਿੰਦਾ ਬਈ। ਉੱਤੋਂ ਉੱਤੋਂ ਦੀ ਇੱਕ ਦੂਜੇ ਦੇ ਉੱਤੋਂ ਉੱਤੋਂ ਦੀ ਹੋ ਹੋ ਖਾਂਦੇ ਨੇ ਫਿਰ। ਤੜਕੇ ਮੈਂ ਤਾਂ ਨਹੀਂ ਪਾਉਂਦਾ ਯਾਰ, ਮੈਂ ਕਿ ਫਿਰ ਕੱਢਣੇ ਕੁੱਢਣੇ ਪੈਂਦੇ, ਫਿਰ Kabootar ਰੱਜਿਆ ਹੋਇਆ ਬਹਿੰਦਾ ਨਹੀਂ, ਤੰਗ ਕਰਦਾ। ਇਹ ਆਪੇ ਤਾਂ ਤੂੰ ਚੜ੍ਹ ਕੇ ਬੈਠੇ ਰਹਿਣਗੇ ਆਪਦਾ। ਪਾਣੀ ਵੀ ਧਰਾਂਗੇ ਬਈ ਇਹਨਾਂ ਨੂੰ, ਇਹੋ ਜਿਹੀ ਕੋਈ ਗੱਲ ਨਹੀਂ, ਪਾਣੀ ਨਹੀਂ ਧਰਦੇ। ਅਤੇ ਪਾਣੀ ਪੂਣੀ ਸਾਰਾ ਕੁਛ ਇਹਨਾਂ ਦਾ ਓਕੇ ਕਰਾਂਗੇ। ਪਾਣੀ ਪਿਆ ਕੇ, ਲਾਈਟ ਲਾ ਕੇ, ਪਾਣੀ ਪਿਆ ਕੇ ਫੇਰ ਜਾਵਾਂਗੇ। ਐਂ ਨਹੀਂ ਜਾਂਦੇ ਵੀ ਹੁਣੀ ਵਹੀਂ ਭੱਜਾਂਗੇ। ਆਪਾਂ ਨੂੰ ਵੀ ਪਤਾ ਵੀ ਪਾਣੀ ਤਾਂ ਪਿਆਉਣਾ ਹੀ ਪਊ ਜਾਨਵਰਾਂ ਨੂੰ। ਪਾਣੀ ਫਿਰ ਮੈਂ ਚੱਕ ਕੇ ਵੀ ਜਾਊਂਗਾ, ਤਾਂ ਕਰਕੇ ਉਹਨਾਂ ਨੂੰ ਦਾਣੇ ਦੂਣੇ ਖਾ ਲੈਣ ਦੇ। ਫਿਰ ਪਾਣੀ ਨਿੱਘਾ ਗਰਮ ਹੋਈ ਜਾਂਦਾ ਪਾਣੀ ਬਈ, ਉਹ ਗਰਮ ਪਾਣੀ ਧਰਾਂਗੇ ਇਹਨਾਂ ਨੂੰ। ਉਹਨਾਂ ਨੂੰ ਦਾਣੇ ਦੂਣੇ ਖਾ ਲੈਣ ਦੇ, ਪਾਣੀ ਪੂਣੀ ਧਰਦੇ ਆ। ਉਦੋਂ ਬਾਅਦ ਬਸ ਵੀਡੀਓ ਤਾਂ ਹੁਣ ਕੱਟ ਕਰਦੇ ਆ, ਬਸ ਇਕੱਲਾ ਪਾਣੀ ਪਾਣੀ ਧਰਦੇ ਆ ਆਪਾਂ ਹੀ। ਅਤੇ ਬਚੇ ਜੇ ਦੋਨੇ ਤਾਂ ਗਿੱਝ ਗਏ ਆਪਣੇ, ਚਿੱਟਾ ਅਤੇ ਲਾਲ ਜਿਹਾ, ਅਤੇ ਇੱਕ ਮੈਂ ਅੱਜ ਉੜ ਗਿਆ ਅਤੇ ਉਹ ਵੀ ਚੱਲ ਬੈਠ ਹੀ ਗਿਆ ਇੱਕ ਤਰ੍ਹਾਂ ਦਾ। ਊਂ ਤਾਂ ਸਾਡੇ ਢਾਂਗੇ ਢੂੰਗੇ ਸਾਰੇ ਕਿਤੇ ਲੱਗੀ ਹੁੰਦੀ ਬਈ, ਪਰ ਗਿਆ ਨਹੀਂ ਕਿਸੇ ਪਾਸੇ, ਤਾਂ ਕਰਕੇ। ਅਤੇ ਬਸ ਠੀਕ ਆ ਬਈ, ਜੇ ਵੀਡੀਓ ਵਧੀਆ ਲੱਗੀ ਯਾਰ ਲਾਈਕ ਕਰੋ, ਕਮੈਂਟ ਕਰੋ, ਵੱਧ ਤੋਂ ਸ਼ੇਅਰ ਕਰੋ। ਤੁਹਾਡੇ ਖਾਤਰ ਹੀ ਸ਼ੌਂਕ ਕਰਦੇ ਹਾਂ ਆਪਾਂ ਸਾਰੇ ਆਪਣਾ, ਜਿੰਨਾ ਕੁ ਆਪਣਾ ਸ਼ੌਂਕ ਆ ਆਪਣਾ ਸਾਰੇ ਮਿੱਤਰਾਂ ਨੂੰ ਦਿਖਾਉਣੇ ਆ ਬਈ। ਮਿਲਦੇ ਹਾਂ ਜੀ ਕੱਲ੍ਹ ਨੂੰ ਆਪਾਂ ਨਵੀਂ ਵੀਡੀਓ ਦੇ ਵਿੱਚ।